ਪੰਜਾਬ ਦੇ ਵੋਟਰ ਬਹੁਤ ਸੂਝਵਾਨ ਹਨ ਤੇ ਉਹ ਇਹਨਾਂ ਚੋਣਾਂ ਦੇ ਵਿੱਚ ਗੁੰਮਰਾਹ ਕਰਨ ਵਾਲੀਆਂ ਸਿਆਸੀ ਪਾਰਟੀਆਂ ਨੂੰ ਮਾਂਜ ਕੇ ਰੱਖ ਦੇਣਗੇ ਤੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਕਾਂਗਰਸ ਦੇ ਹੱਕ ਵਿੱਚ ਫਤਵਾ ਦੇਣਗੇ। ਇਹ ਗੱਲਾਂ ਆਪਣੇ ਸੰਬੋਧਨ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਅਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਆਦਰਸ਼ ਨਗਰ ਹਮਾਇਪੁਰ ਸਰਹੰਦ ਵਿਖੇ ਸਾਬਕਾ ਕੌਂਸਲਰ ਗੁਰਪ੍ਰੀਤ ਸਿੰਘ ਲਾਲੀ ਦੀ ਅਗਵਾਈ ਵਿੱਚ ਰੱਖੀ ਮੀਟਿੰਗ, ਜੋ ਇੱਕ ਵੱਡੀ ਰੈਲੀ ਦਾ ਰੂਪ ਬਣ ਗਈ ਸੀ, ਦੌਰਾਨ ਕੀਤੀਆਂ ਗਈਆਂ ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਚੁਟਕਲਾ ਸੁਣਾ ਕੇ ਵਕਤ ਪੂਰਾ ਕਰ ਰਹੇ ਹਨ। ਪੰਜਾਬ ਵਿੱਚ ਵਿਕਾਸ ਕਾਰਜ ਠੱਪ ਹੋ ਗਏ ਹਨ। ਪੰਜਾਬ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ ਹੈ, ਜੋ ਸੋਚਣ ਦਾ ਵਿਸ਼ਾ ਹੈ। ਪੰਜਾਬ ਦੀਆਂ ਬੀਬੀਆਂ 1000 ਰੁਪਏ ਪ੍ਰਤੀ ਮਹੀਨਾ ਸਮੇਤ ਪਿਛਲਾ ਬਕਾਏ ਦੀ ਉਡੀਕ ਕਰ ਰਹੀਆਂ ਹਨ ਤੇ ਹੁਣ ਆਪ ਵੱਲੋਂ ਇਹਨਾਂ ਲੋਕ ਸਭਾ ਚੋਣਾਂ ਤੋਂ ਬਾਅਦ 1000 ਦੀ ਬਜਾਏ 1100 ਰੁਪਏ ਦੇਣ ਦਾ ਵਾਅਦਾ ਕਰਕੇ ਔਰਤਾਂ ਨੂੰ ਭਰਮਾਇਆ ਜਾ ਰਿਹਾ ਹੈ। ਇਸ ਮੌਕੇ ਸਾਬਕਾ ਕੌਂਸਲਰ ਗੁਰਪ੍ਰੀਤ ਸਿੰਘ ਲਾਲੀ ਅਤੇ ਆਦਰਸ਼ ਨਗਰ ਦੇ ਨਿਵਾਸੀਆਂ ਵੱਲੋਂ ਭਰੋਸਾ ਦਿਵਾਇਆ ਗਿਆ ਹੈ ਕਿ ਵਾਰਡ ਵਾਸੀ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰਕੇ ਡਾਕਟਰ ਅਮਰ ਸਿੰਘ ਨੂੰ ਸੰਸਦ ਵਿੱਚ ਭੇਜਣਗੇ।
ਜਿਹਨੂੰ ਚਾਹੀਦਾ ਉਹ ਹੱਥ ਖੜ੍ਹੇ ਕਰਿਓ, ਜਿਹਨੂੰ ਨਹੀਂ ਚਾਹੀਦਾ ਉਹ ਹੱਥ ਨਾ ਖੜ੍ਹਾ ਕਰਿਓ। ਜੇ ਹੁਣ ਚੂਕ ਹੋ ਗਈ ਨਾ, ਜੇ ਮੈਂ ਅੰਦਰ ਕਾਊਂਟਿੰਗ ਚੋਂ ਨਿਕਲਿਆ, ਤੁਸੀਂ ਉੱਥੇ ਅਮਰ ਸਿੰਘ ਆਇਆ ਐਮਐਲਏ, ਕਹਿੰਦਾ ਹੁਣ ਮੈਂ ਅਮਰ ਸਿੰਘ ਜੀ ਗੱਲ ਕਰਨਾ ਚਾਹੁੰਦਾ ਕਿ ਕਟਾ ਲਓ। ਫਿਰ ਇਹ ਜਿਹੜਾ ਅੰਡਰ ਬ੍ਰਿਜ ਬਣ ਰਿਹਾ, ਕਿਤੇ ਨਹੀਂ ਸੀ ਬਣ ਸਕਦਾ, ਕਿਉਂ ਕਰਕੇ ਉਰੇ ਜਗ੍ਹਾ ਹੈ ਰਾਜੇ ਦੀ, ਉਹਦੇ ਪਿੱਛੋਂ ਰਸਤਾ ਨਿਕਲਦਾ। ਇੱਕ ਸਪੈਸ਼ਲ ਪਾਸ ਕਰਵਾਇਆ। ਜੇ ਮੇਰੀ ਗੱਲ ਸੁਣੋ, ਜੇ ਸਟੇਸ਼ਨ ਬਣ ਰਿਹਾ ਤੁਹਾਡੇ ਕੋਲ, ਜਿੱਦਣ ਸਟੇਸ਼ਨ ਦਾ ਉਦਘਾਟਨ ਹੋਇਆ, ਇਹ ਰਸਤਾ ਬੰਦ ਹੁੰਦਾ ਸੀ। ਬੰਟੀ ਬੈਠਾ ਉਹ ਗਵਾਹ, ਮੰਦਰ ਤੱਕ ਆਏ, ਕਹਿੰਦੇ ਇਹ ਰਸਤਾ ਨਹੀਂ ਬੰਦ ਹੋ ਸਕਦਾ। ਅੱਜ ਜੇ ਉਹ ਰਸਤਾ ਖੁੱਲਿਆ, ਅਮਰ ਸਿੰਘ ਜੀ ਦੀ ਬਦੌਲਤ ਖੁੱਲਿਆ।
ਸਵਾਰ ਡਿੱਗ ਡਿੱਗ ਕੇ ਹੀ ਚੰਗੇ ਸਵਾਰ ਬਣਦੇ ਨੇ। ਬਜ਼ੁਰਗ ਕਹਿੰਦੇ ਨੇ, ਸਵਾਰ ਡਿੱਗ ਡਿੱਗ ਕੇ ਹੀ ਚੰਗਾ ਸਵਾਰ। ਸਾਨੂੰ ਵੀ ਪਤਾ ਲੱਗ ਗਿਆ। ਮੈਂ ਤਾਂ ਸਾਰੇ ਮੇਰੇ ਭੈਣ ਭਰਾ।
ਕਿਸੇ ਨੇ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਿਹਾ, ਇਹਨਾਂ ਨੇ ਸਿਰਫ ਆਪਣੀ ਕਾਬਲੀਅਤ ਦੱਸੀ।
ਹਾਂਜੀ ਸਰ, ਅੱਜ ਵਾਰਡਾਂ ਦੇ ਵਿੱਚ ਵੀ ਦੌਰਾ ਕੀਤਾ, ਪਿੰਡਾਂ 'ਚ ਵੀ ਦੌਰਾ ਕੀਤਾ, ਕਿਵੇਂ ਦਾ ਹੁੰਗਾਰਾ ਮਿਲਿਆ?
ਦੇਖੋ, ਮੈਂ ਇਹ ਕਹੂੰਗਾ ਕਿ ਫਤਿਹਗੜ੍ਹ ਸਾਹਿਬ ਮਤਲਬ ਸਰਹੰਦ ਹਲਕੇ 'ਚ ਇੰਨਾ ਗਰਮੀ ਸੀ ਅੱਜ, 45-46 ਡਿਗਰੀ ਟੈਂਪਰੇਚਰ ਸੀ, ਫੇਰ ਵੀ ਕਿਸੇ ਜਗ੍ਹਾ 500, ਕਿਸੇ ਜਗ੍ਹਾ 1000, ਕਿਸੇ ਜਗ੍ਹਾ 800। ਹੁਣ ਆਹ ਆਖਰੀ ਪ੍ਰੋਗਰਾਮ ਆ ਲਾਲੀ ਜੀ ਦੀ ਵਾਰਡ 'ਚ ਹੈਗਾ ਤੇ ਆਹ ਦੇਖ ਲਓ ਇੱਥੇ ਜਨਤਾ ਕਿੰਨੀ ਆ। ਇਹ ਤਾਂ ਮੇਰੇ ਖਿਆਲ ਜਿਵੇਂ ਅਥਾਹ ਭੀੜ ਹੁੰਦੀ ਆ, ਉਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਇਹ ਸਾਰੇ ਪੰਜਾਬ ਦਾ ਹੀ ਇਹ ਹਾਲਤ ਆ, ਕਿਉਂਕਿ ਮੋਦੀ ਜੀ ਦੇ ਖਿਲਾਫ ਹੈਗੀ ਦੁਨੀਆ।
ਸਾਰਾ ਪੰਜਾਬ। ਔਰ ਆ ਜਿਹੜੇ ਇੱਥੇ ਝਾੜੂ ਵਾਲੇ ਆ ਗਏ, ਇਹ ਝੂਠ ਤੋਂ ਇਲਾਵਾ ਕੁਝ ਕੰਮ ਨਹੀਂ ਕਰਦੇ ਤੇ ਲੋਕ ਇਹਨਾਂ ਤੋਂ ਵੀ ਅੱਕੇ ਪਏ ਆ। ਇੱਥੇ ਕਿੰਨੀ ਲੋਕ ਗੱਲ ਹੋਈ ਕਿ 2.5 ਸਾਲਾਂ 'ਚ ਕਿਸੇ ਜਗ੍ਹਾ ਇੱਕ ਇੱਟ ਤੱਕ ਨਹੀਂ ਲਾਈ। ਬੀਬੀਆਂ ਨੂੰ ਪਰੇਸ਼ਾਨ ਕੀਤਾ ਹੋਇਆ, 26-26, 27-27 ਹਜ਼ਾਰ ਰੁਪਇਆ ਉਹਨਾਂ ਦਾ ਆ ਗਿਆ। ਤੇ ਲੋਕਾਂ ਦਾ ਮੂਡ ਹੁਣ ਬਣ ਗਿਆ ਕਿ ਸਿਰਫ ਔਰ ਸਿਰਫ ਕਾਂਗਰਸ ਪਾਰਟੀ ਨੂੰ ਵੋਟ ਪਾਈ ਜਾਵੇ, ਸਾਰੀ ਵੋਟ ਇੱਕ ਜਗ੍ਹਾ ਪਾਈ ਜਾਵੇ। ਔਰ ਇਸ ਗੱਲ ਤੇ ਸਾਨੂੰ ਖੁਸ਼ੀ ਹੋ ਰਹੀ ਆ ਕਿ ਲੋਕਾਂ ਨੂੰ ਇਹ ਸਮਝ ਆ ਗਈ ਆ ਕਿ ਕਾਂਗਰਸ ਤੋਂ ਇਲਾਵਾ ਇਸ ਮੁਲਕ ਦਾ ਔਰ ਪੰਜਾਬ ਦਾ ਕੋਈ ਚਾਰਾ ਨਹੀਂ।
ਡਾਕਟਰ ਸਾਹਿਬ, ਕੁਝ ਦਿਨਾਂ ਤੋਂ ਸਮੀਕਰਨ ਚੇਂਜ ਹੋਏ, ਜਿਵੇਂ ਰਾਹੁਲ ਗਾਂਧੀ ਦੇ ਕੇਂਦਰ 'ਚ ਪੀਐਮ ਬਣਨ ਦੇ ਬਾਅਦ ਬਹੁਤ ਉਤਸ਼ਾਹ ਵਧਿਆ ਕਾਂਗਰਸ ਵੱਲ, ਕਿਵੇਂ?
ਨਹੀਂ, ਉਹ ਤੇ ਅਸੀਂ ਤਾਂ ਉਤਸ਼ਾਹਿਤ ਹੀ ਆ। ਦੇਖੋ, ਜੇ ਕਿਤੇ ਸਾਡੀ ਸਰਕਾਰ ਬਣ ਜਾਂਦੀ ਹੈ, ਜਿਹਦੀ ਹੁਣ ਸੰਭਾਵਨਾ ਹੈਗੀ ਆ, ਤੁਸੀਂ ਸੋਚੋ ਮੈਂ ਕਿੱਡੇ ਕਿੱਡੇ ਵੱਡੇ ਵੱਡੇ ਕੰਮ ਕਰਾ ਦੂੰਗਾ। ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਹੀ ਕੰਮ ਕਰਾਉਣਾ ਹੈਗਾ, ਕਿਉਂਕਿ ਮੈਂ ਤਾਂ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਲਿਜਾਣਾ ਚਾਹੁੰਦਾ। ਪਰ ਉਹ ਬੀਜੇਪੀ ਵਾਲੇ ਸੀ, ਉਹਨਾਂ ਨੇ ਨਹੀਂ ਕੀਤਾ ਉਹ ਕੰਮ। ਬਹੁਤ ਸਾਰੇ ਕੰਮ ਆ, ਰੇਲਵੇ ਦੇ ਹੈਗੇ ਆ, ਹੋਰ ਨੈਸ਼ਨਲ ਹਾਈਵੇ ਦੇ ਕੰਮ ਹੈ, ਉਹ ਬਹੁਤ ਵੱਡੇ ਵੱਡੇ ਕੰਮ ਮੈਂ ਫਿਰ ਕਰਵਾ ਸਕੂੰਗਾ ਅਗਰ ਮੇਰੀ ਸਰਕਾਰ ਬਣ।
ਸਾਹਿਬ, ਵਿਧਾਨ ਸਭਾ ਦੀ ਚੋਣਾਂ ਵਿੱਚ ਜਿਹੜੀ ਫ੍ਰੀ ਮੁਫਤ ਬਿਜਲੀ ਸੀਗੀ, ਉਹਦਾ ਇਹਨਾਂ ਜਾਦੂ ਚੱਲਿਆ ਸੀਗਾ ਆਮ ਆਦਮੀ ਪਾਰਟੀ ਦਾ, ਤੇ ਇਸ ਵਾਰ ਤੁਹਾਨੂੰ ਕਿਵੇਂ ਲੱਗ ਰਿਹਾ?
ਉਹ ਨਹੀਂ ਯਾਰ, ਦੇਖੋ, ਇਹ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਇਹਦੇ ਵਿੱਚ ਮੁਲਕ ਲੈਵਲ ਦੇ ਮੁੱਦੇ ਹੁੰਦੇ ਆ। ਇਹ ਲੋਕਲ ਕੋਈ ਬਿਜਲੀ, ਪਾਣੀ, ਇਹ ਮੁੱਦੇ ਨਹੀਂ ਹੁੰਦੇ ਹੈਗੇ। ਸਭ ਤੋਂ ਵੱਡਾ ਮੁੱਦਾ ਕਿ ਆਪਾਂ ਸੰਵਿਧਾਨ ਬਚਾਉਣਾ ਕਿ ਨਹੀਂ ਬਚਾਉਣਾ, ਕਿਉਂਕਿ ਭਾਜਪਾ ਔਰ ਉਹਨਾਂ ਦੇ ਜਿਹੜੇ ਲੋਕ ਨੇ, ਉਹ ਤਾਂ ਇਹ ਕਹਿ ਰਹੇ ਅਸੀਂ ਸਭ ਕੁਝ ਬਦਲ ਦੇਣਾ। ਲੋਕ ਡਰੇ ਹੋਏ ਆ ਕਿ ਸਾਡੀ ਜ਼ੁਬਾਨ ਬੰਦ ਹੋ ਜਾਊਗੀ, ਬੋਲਣ ਦੀ ਆਜ਼ਾਦੀ ਖਤਮ ਹੋ ਜਾਊਗੀ। ਬਹੁਤ ਵੱਡੇ ਵੱਡੇ ਇਸ਼ੂ ਹੈ ਇਹਦੇ 'ਚ, ਬਿਜਲੀ, ਪਾਣੀ, ਇਹ ਛੋਟੀਆਂ ਇਸ਼ੂਜ਼ ਇਹ ਮਿਊਨਿਸਪੈਲਿਟੀ ਦੀਆਂ ਜਾਂ ਐਮਐਲਏ ਤੱਕ ਹੁੰਦੀਆਂ ਨੇ, ਲੋਕ ਸਭਾ ਦੇ ਮੁੱਦੇ ਨਹੀਂ ਹੁੰਦੇ।
ਵਾਰਡਾਂ ਦੇ ਵਿੱਚ ਵੱਡਾ ਹੁੰਗਾਰਾ ਮਿਲ ਰਿਹਾ, ਕਿਵੇਂ ਦੇਖ ਰਹੇ ਹੋ ਤੁਸੀਂ ਜਿਹੜੀ?
ਦੇਖੋ, ਦਿਨ ਬ ਦਿਨ ਮੈਂ ਦੇਖ ਰਿਹਾ ਕਿ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਅੱਜ ਪਿੰਡਾਂ ਦੇ ਵਿੱਚ ਵੀ ਔਰ ਸ਼ਹਿਰ ਦੇ ਵਿੱਚ ਵੀ। ਅੱਜ ਤੁਸੀਂ ਦੇਖ ਰਹੇ ਹੋ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਇੱਕ ਵਾਰਡ ਦੇ ਫੰਕਸ਼ਨ ਹੋ ਰਹੇ ਆ। ਜਿਹੜੀਆਂ ਰੈਲੀਆਂ ਦੂਸਰੀਆਂ ਪਾਰਟੀਆਂ ਦੀਆਂ ਵੱਡੀਆਂ ਹੋ ਰਹੀਆਂ ਨੇ ਹਲਕੇ ਦੀਆਂ, ਸਾਡੇ ਇੱਕ ਇੱਕ ਵਾਰਡ, ਇੱਕ ਇੱਕ ਪਿੰਡ ਦੀ ਓਡੀ ਰੈਲੀ ਹੋ ਰਹੀ ਹੈ। ਲੋਕ ਹੁੰਮ ਹੁਮਾ ਕੇ ਆ ਰਹੇ ਨੇ, ਬਾਹਾਂ ਖੜੀਆਂ ਕਰਕੇ ਲੋਕ ਇਹ ਕਹਿ ਰਹੇ ਨੇ ਕਿ ਕੇਂਦਰ ਚੋਂ ਮੋਦੀ ਨੂੰ ਹਰਾਉਣਾ ਹੈ ਔਰ ਪੰਜਾਬ ਦੇ ਵਿੱਚ ਇਸ ਭਗਵੰਤ ਮਾਨ ਦੀ ਸਰਕਾਰ ਇਹ ਨੂੰ ਸਬਕ ਸਿਖਾਉਣਾ ਹੈ। ਸੋ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਗੁੱਸਾ ਆਇਆ ਮੋਦੀ ਦੇ ਪ੍ਰਤੀ ਔਰ ਇਸ ਝਾੜੂ ਵਾਲੀ ਸਰਕਾਰ ਦੇ ਪ੍ਰਤੀ।
ਲੋਕ ਤੁਸੀਂ ਇਕੱਠਾ ਜਾ ਰਹੇ, ਲੋਕਾਂ ਦੇਖ ਰਹੇ, ਵਿਜ਼ੂਅਲਾਈਜ਼ ਕਰ ਰਹੇ ਆ, ਪਰ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਕੰਮ ਹੋਏ ਸੀ, ਹੁਣ ਨਹੀਂ ਹੋ ਰਹੇ।
ਦੇਖੋ, ਲੋਕੀ ਇਸ ਗੱਲ ਨੂੰ ਹੀ ਮੇਨ ਉਹ ਕਹਿ ਰਹੇ ਆ ਕਿ congress ਦੇ ਸਮੇਂ ਦੌਰਾਨ ਜਦੋਂ ਮੈਂ ਐਮਐਲਏ ਸੀਗਾ, ਜਿਹੜੇ ਉਦੋਂ ਕੰਮ ਹੋਏ ਨੇ, ਉਹਨਾਂ ਕੰਮਾਂ ਨੂੰ ਯਾਦ ਕਰਕੇ ਲੋਕ ਕਹਿੰਦੇ ਆ ਕਿ 2.5 ਸਾਲ ਦੇ ਵਿੱਚ ਕਿਤੇ ਇੱਕ ਇੱਟ ਵੀ ਨਹੀਂ ਲੱਗੀ। ਜਿਹੜੇ ਪੁਰਾਣੇ ਕੰਮ ਸਾਡੇ ਵੇਲੇ ਦੇ ਟੈਂਡਰ ਹੋਏ ਸੀ, ਉਹ ਵੀ ਪੂਰੇ ਨਹੀਂ ਹੋਏ। ਸੋ ਲੋਕਾਂ ਦੇ ਮਨਾਂ ਚੋਂ ਲੱਥ ਚੁੱਕੇ ਆ ਆਮ ਆਦਮੀ ਪਾਰਟੀ ਵਾਲੇ, ਕਿਉਂਕਿ 1000 ਰੁਪਈਆ ਵੀ ਨਹੀਂ ਦਿੱਤਾ, ਨਾ ਘਰ ਘਰ ਨੌਕਰੀ ਦਿੱਤੀ, ਨਾ ਮੁਹੱਲਾ ਕਲੀਨਿਕ ਦਿੱਤਾ, ਨਾ 2500 ਪੈਨਸ਼ਨ ਦਿੱਤੀ, ਨਾ ਬੇਰੁਜ਼ਗਾਰੀ ਭੱਤਾ ਦਿੱਤਾ, ਨਾ ਕਿਸਾਨਾਂ ਨੂੰ ਐਮਐਸਪੀ ਦਿੱਤੀ। ਹਰ ਵਰਗ ਦੁਖੀ ਹੈ ਔਰ ਕਣਕ ਕੱਟ ਲਈ ਹੈ ਲੋਕਾਂ ਦੀ, ਨਰੇਗਾ ਦੇ ਵਿੱਚ ਦੋ ਦੋ ਵਾਰੀ ਫੋਟੋ ਵਾਲੀ ਹਾਜ਼ਰੀ ਹੈ, ਲੋਕੀ ਦੁਖੀ ਹੋਏ ਪਏ ਆ।
ਠੀਕ ਹੈ ਜੀ।
ਅੱਜ ਪਹਿਲਾਂ ਤਾਂ ਮੈਂ ਧੰਨਵਾਦੀ ਆਪਣੇ ਇਲਾਕੇ ਵਾਲਿਆਂ ਦਾ, ਜਿਨ੍ਹਾਂ ਨੇ ਇੰਨਾ ਹਜੂਮ ਇਕੱਠਾ ਹੋਇਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਕੀ ਰਾਹੁਲ ਜੀ ਦਾ ਜਿਹੜਾ ਪੀਐਮ ਅਨਾਉਂਸ ਹੋਇਆ, ਅੱਜ ਲੋਕਾਂ 'ਚ ਬੜਾ ਉਤਸ਼ਾਹ ਹੈ ਔਰ ਮੈਂ ਸਮਝਦਾ ਵੀ ਡਾਕਟਰ ਅਮਰ ਸਿੰਘ ਜੀ ਅੱਗੇ ਨਾਲੋਂ ਵੀ ਬੜੀ ਲੀਡ ਨਾਲ ਜਿੱਤ ਕੇ ਸੈਂਟਰ ਦੀ ਸਰਕਾਰ 'ਚ ਜਾਣਗੇ ਔਰ ਉੱਥੋਂ ਮਿਨਿਸਟਰ ਬਣ ਕੇ ਆਉਣਗੇ। ਸਾਡੇ ਇਲਾਕੇ ਦੀ, ਸਾਡੇ ਫਤਿਹਗੜ੍ਹ ਜ਼ਿਲ੍ਹੇ ਦੀ ਬਹੁਤ ਹੀ ਉੱਨਤੀ ਔਰ ਤਰੱਕੀ ਦਾ ਆਉਣ ਵਾਲਾ 5 ਸਾਲ ਹੋਣਗੇ। ਔਰ ਜਦ ਦੇ ਡਾਕਟਰ ਸਾਹਿਬ ਆਏ ਵਾਰਡਾਂ 'ਚ ਲੋਕਾਂ ਦਾ ਕਿੰਨਾ ਉਤਸ਼ਾਹ ਹੈ। ਅੱਜ ਘੱਟੋ ਤੋਂ 700-800 ਦੀ ਗਿਣਤੀ ਵਿੱਚ ਲੇਡੀਜ਼, ਜੈਂਟਸ ਔਰ ਕਿੰਨਾ ਲੋਕਾਂ ਦਾ ਹਜੂਮ ਹੈ। ਮੈਂ ਫਿਰ ਤੋਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਵਾਰਡ ਵਾਸੀ ਇਕਜੁੱਟ ਹੋਇਆ ਹੈ, ਸਾਰਾ ਵਾਰਡ ਇਕਜੁੱਟ ਹੋਇਆ ਹੈ ਔਰ ਬਹੁਤ ਭਾਰੀ ਪੂਰੇ ਪੰਜਾਬ ਚੋਂ ਆਦਰਸ਼ ਨਗਰ ਵਾਰਡ ਨੰਬਰ 12 ਦੀ ਜਿੱਤ congress ਪਾਰਟੀ ਦੀ ਝੋਲੀ।
ਵਾਰਡ ਵਾਸੀ ਨੂੰ ਕੀ ਭਰੋਸਾ ਦਵਾਇਆ?
ਧੰਨਵਾਦ।